ਜਿਵੇਂ ਜਿਵੇਂ ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਉਵੇਂ ਉਵੇਂ ਹੀ ਪਾਰਟੀ ਲੀਡਰ ਨੇ ਜੋ ਆਪਣੀਆਂ ਪਾਰਟੀਆਂ ਨੂੰ ਛੱਡ ਕੇ ਦੂਜੀ ਪਾਰਟੀਆਂ ਦਾ ਪੱਲਾ ਫੜ ਰਹੇ ਨੇ। ਸੋ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਵੀ ਕਾਂਗਰਸ ਦਾ ਪੱਲਾ ਛੱਡ ਪ੍ਰਤਾਪ ਸਿੰਘ ਬਾਲਾ ਹੈ ਜੋ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਸੋ ਦੱਸ ਦਈਏ ਕਿ ਅਸ਼ੋਕ ਪਰਾਸ਼ਰ ਪੱਪੀ ਦੀ ਅਗਵਾਈ ਦੇ ਹੇਠ ਪ੍ਰਤਾਪ ਸਿੰਘ ਵਾਲਾ ਤੇ ਕਈ ਹੋਰਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਉਹ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਵੇਖ ਕੇ ਪਾਰਟੀ 'ਚ ਸ਼ਾਮਲ ਹੋਏ ਨੇ। City Home News ਲਈ ਜਸਵਿੰਦਰ ਸਿੰਘ ਦੀ ਰਿਪੋਰਟ।
ਸਰਪੰਚ ਆ ਗੁਰਮੇਜ ਸਿੰਘ ਹੰਬੜਾ ਰੋਡ ਤੇ। ਸੋ ਅੱਜ ਸਾਡੇ ਵਿੱਚ ਬਹੁਤ ਸਤਿਕਾਰਯੋਗ ਸਾਡੇ ਲੁਧਿਆਣੇ ਦੇ ਉਮੀਦਵਾਰ ਅਸ਼ੋਕ ਪ੍ਰੈਸ਼ਰ ਪੱਪੀ ਜੀ, ਸੋ ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ ਸਾਹਿਬ ਜੀਵਨ ਸਿੰਘ ਸੰਗੋਵਾਲ ਜੀ, ਹਲਕਾ ਗਿੱਲ, ਉਹ ਆਏ ਨੇ। ਸੋ ਉਹਨਾਂ ਦੇ ਕੰਮਾਂ ਤੋਂ ਪ੍ਰੇਰਨਾ ਹੋ ਕੇ ਸਰਕਾਰ ਦੇ ਜੋ ਵਧੀਆ ਕੰਮ ਨੇ, ਤੁਸੀਂ ਸਾਰੇ ਸਾਰਾ ਪੰਜਾਬ ਜਾਣੂ ਆ, ਮੀਡੀਆ ਸਾਰਾ ਜਾਣੂ ਆ। ਸਰਕਾਰਾਂ ਜਦੋਂ ਵੀ ਆਉਂਦੀਆਂ ਨੇ, ਉਹ ਲਾਸਟ ਜਾ ਕੇ ਇੱਕ ਸਾਲ ਕੰਮ ਕਰਦੀਆਂ ਨੇ। ਸੋ ਇਹ ਸਰਕਾਰ ਪਹਿਲੀ ਸਰਕਾਰ ਹੈ ਸਾਡੇ ਸਤਿਕਾਰਯੋਗ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਦੇ, ਜੋ ਆਂਦੇ ਸਾਰੇ ਜੋ ਕਿ ਪਿੰਡ ਦੇ, ਪਿੰਡਾਂ ਦੇ ਕੀ, ਸ਼ਹਿਰਾਂ ਦੇ ਕੀ, ਸਭ ਵਿਕਾਸ ਉਹਨਾਂ ਨੇ ਆਰੰਭ ਕਰਦੇ। ਸੋ ਵੱਡੀ ਗੱਲ ਹੁੰਦੀ ਸੀ ਨੌਕਰੀਆਂ ਦੀ, ਨੌਕਰੀਆਂ ਦੇ ਆਮ ਦੇਖਦੇ ਵੀ ਲਾਸਟ ਸਾਲ ਦੇ ਛੇ ਮਹੀਨੇ ਰਹਿੰਦੇ ਨੌਕਰੀਆਂ ਹੁੰਦੀਆਂ, ਇਹਨਾਂ ਨੇ ਪਹਿਲਾਂ ਹੀ ਆ ਕੇ ਆਪਣੀਆਂ ਨੌਕਰੀਆਂ ਦਾ ਕੰਮ ਸ਼ੁਰੂ ਕਰਤਾ। ਔਰ ਆਪਾਂ ਦੇਖਿਆ ਵੀ ਟੀਚਰ ਸਾਡੇ ਹੁੰਦੇ ਸੀ, ਬੈਠੇ ਹੁੰਦੇ ਸੀ, ਜਿਹਦੀ ਦੋ ਦੋ ਤਿੰਨ ਤਿੰਨ ਚਾਰ ਚਾਰ ਹਜ਼ਾਰ ਰੁਪਏ ਤਨਖਾਹ ਹੁੰਦੀ ਸੀ, ਉਹ ਬਿਲਕੁਲ ਵਿਚਾਰੇ ਬੇ ਬੇਰੁਜ਼ਗਾਰ ਵਾਂਗਰ ਸੀ। ਸੋ ਉਹਨਾਂ ਦੀਆਂ ਵੱਡੀਆਂ ਤਨਖਾਹਾਂ ਕਰਦੀਆਂ ਆਪਾਂ ਸਾਰੇ। ਸੋ ਇਹਨਾਂ ਕੰਮਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਸਾਰੇ ਨਗਰ ਨੇ ਫੈਸਲਾ ਕੀਤਾ ਵੀ ਅਸੀਂ ਇਹ ਜੋ ਫੈਸਲਾ ਸਾਰਾ ਪਾਰਟੀ ਨਾਲ ਚੱਲੀਏ। ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਦੇ ਕੰਮਾਂ ਨੂੰ ਪ੍ਰੇਰਨਾ ਹੋਵੇ। ਸੰਗੋਵਾਲ ਸਾਹਿਬ ਦੇ ਇੱਕ ਮੈਂ ਜ਼ਰੂਰ ਗੱਲ ਕਰਨੀ ਚਾਹੂੰਗਾ, ਸੰਗੋਵਾਲ ਸਾਹਿਬ ਇੱਕ ਇਹੋ ਜਿਹੇ ਇਨਸਾਨ ਨੇ, ਸਾਡੇ ਐਮਐਲਏ ਸਾਹਿਬ, ਕੋਈ ਵੀ ਇਨਸਾਨ ਇਹਨਾਂ ਕੋਲ ਚੱਲ ਜੇ ਕਦੇ ਕੋਈ ਕਿੰਤੂ ਪਰੰਤੂ ਨਹੀਂ, ਪੂਰੀ ਇੱਜ਼ਤ ਨਾਲ ਗੱਲ ਕਰਦੇ, ਹਰ ਇੱਕ ਦਾ ਕੰਮ ਕਰਦੇ ਨੇ। ਸੋ ਉਹਨਾਂ ਦੇ ਕੰਮਾਂ ਤੋਂ ਪ੍ਰੇਰਨਾ ਹੁੰਦੇ ਅਸੀਂ ਇਹ ਸਾਰਾ ਫੈਸਲਾ ਕੀਤਾ। ਸੋ ਉਹਨਾਂ ਦੇ ਨਾਲ ਸਾਡੇ ਜਿਹੜੇ ਸਾਡੇ ਉਮੀਦਵਾਰ ਨੇ ਲੋਕ ਸਭਾ ਤੋਂ ਪੱਪੀ ਪ੍ਰੈਸ਼ਰ ਜੀ, ਉਹਨਾਂ ਨੂੰ ਆਪਾਂ ਆਮ ਟੀਵੀ ਤੇ ਵੇਖਦੇ ਹਾਂ। ਉਹ ਉਹਨਾਂ ਦੀ ਜੋ ਕਾਂਸਟੀਚੁਐਂਸੀ ਹੈ ਸੈਂਟਰ, ਜਿੱਥੋਂ ਐਮਐਲਏ ਸਾਹਿਬ ਨੇ, ਉਹਨਾਂ ਦੇ ਦੇਖੋ ਜਾ ਕੇ ਨਸ਼ੇ ਦੇ ਵਧੀਆ ਕੰਮ ਕੀਤਾ, ਉਹਨਾਂ ਨੇ ਨਸ਼ਾ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਗਰੀਬ ਦਬਕੇ ਨੂੰ ਉੱਤੇ ਚੱਕਣ ਦੀ ਕੋਸ਼ਿਸ਼ ਕੀਤੀ। ਇਹਨਾਂ ਕੰਮਾਂ ਨੂੰ ਪ੍ਰੇਰਨਾ ਕਰਦੇ ਹੋਏ ਅਸੀਂ ਅੱਜ ਫੈਸਲਾ ਕੀਤਾ ਸਾਰੇ ਨਗਰ ਨੇ, ਪਿੰਡ ਪ੍ਰਤਾਪ ਨੇ, ਬਸ ਅਸੀਂ ਪ੍ਰੈਸ਼ਰ ਜੀ ਦਾ, ਸੰਗੋਵਾਲ ਸਾਹਿਬ ਦੇ ਹੋਰ ਹੱਥ ਮੌਜੂਦ ਹੈ, ਇਹਨੂੰ ਜਿਤਾ ਕੇ ਲੋਕ ਸਭਾ 'ਚ ਭੇਜੀਏ ਤਾਂ ਸਾਡੇ ਪੰਜਾਬ ਦੇ ਲੁਧਿਆਣਾ ਦੀ ਆਵਾਜ਼ ਬੁਲੰਦ ਹੋ ਸਕੇ।
ਇਹ ਸਰਪੰਚ ਔਰ ਇਹਨਾਂ ਦੇ ਪੰਚਾਇਤ ਦੇ ਮੈਂਬਰ ਜਿਹੜੇ ਆ, ਸਾਰੇ ਲੋਕ ਸੇਵਾ ਵਾਲੇ ਬੰਦੇ ਆ। ਇਹ ਰਾਜਨੀਤੀ ਨਹੀਂ ਗੀ, ਇਹ ਲੋਕ ਸੇਵਾ ਵਾਲੇ ਬੰਦੇ ਸੀਗੇ। ਸਾਡਾ ਆਪਣਾ ਮਨ ਸੀਗਾ, ਦਵਿੰਦਰ ਕਾਲਾ ਘੁੰਮਣ ਮੇਰਾ ਵੀਰ, ਉਹਨੇ ਮੈਨੂੰ ਜਦੋਂ ਦੱਸਿਆ ਵੀ ਪ੍ਰਤਾਪ ਸਿੰਘ ਵਾਲੇ ਸਰਪੰਚ ਜਿਹੜੇ ਆ, ਇਹ ਅੱਜ ਸਾਰੀ ਪੰਚਾਇਤ ਦੀ ਪੰਚਾਇਤ ਆਪਣੇ 'ਚ ਸ਼ਾਮਲ ਹੋਣਾ ਚਾਹੁੰਦੀ ਆ, ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਨੂੰ ਦੇਖਦੇ ਹੋਏ ਔਰ ਜੀਵਨ ਸਿੰਘ ਸੰਗੋਵਾਲ ਜੋ ਇਸ ਹਲਕੇ ਦਾ ਐਮਐਲਏ ਆ, ਉਹਦੇ ਕੰਮਾਂ ਨੂੰ ਦੇਖਦੇ ਹੋਏ, ਤੇ ਮੈਂ ਕਿਹਾ ਵੀ ਉਹ ਤਾਂ ਬਹੁਤ ਕਾਬਲ ਪੰਚਾਇਤ ਆ, ਲਿਆਓ ਆਪਾਂ ਚੱਲ ਕੇ ਪਹਿਲਾਂ ਉਹਨਾਂ ਨੂੰ ਸ਼ਾਮਲ ਕਰੀਏ। ਅੱਜ ਜਦੋਂ ਇਹਨਾਂ ਨੇ ਕਿਹਾ, ਉਸੇ ਵੇਲੇ ਅਸੀਂ ਆ ਕੇ ਇਹਨਾਂ ਨੂੰ ਅੱਜ ਆਪਣੀ ਪਾਰਟੀ ਦਾ ਔਰ ਇਹਨਾਂ ਦਾ ਇਹਨਾਂ ਨੇ ਆ ਕੇ ਜਿਹੜਾ ਸਾਡੇ ਪਰਿਵਾਰ 'ਚ ਵਾਧਾ ਕੀਤਾ ਔਰ ਅਸੀਂ ਸਾਰੇ ਰਲ ਕੇ ਮੋਢੇ ਨਾਲ ਮੋਢੇ ਨਾਲ ਮੋਢਾ ਲਾ ਕੇ ਔਰ ਇਹਨਾਂ ਨੂੰ ਬਣਦਾ ਜਿਹੜਾ ਮਾਣ ਆ ਇੱਥੇ ਦੀ ਪੰਚਾਇਤ ਨੂੰ, ਉਹ ਦਿੱਤਾ ਜਾਊਗਾ ਔਰ ਸਮਾਜ ਸੇਵਾ ਔਰ ਦੇਸ਼ ਸੇਵਾ ਦੇ ਵਿੱਚ ਇਹਨਾਂ ਦਾ ਹਿੱਸਾ ਪਾਇਆ ਜਾਊਗਾ।
ਲੋਕ ਜਿਹੜੇ ਨੇ ਅੱਜ ਪਾਰਟੀ ਦੇ ਵਿੱਚ
ਆਰੋਪ ਲਾਏ ਆ, ਸ਼ਾਮਲ ਹੋਏ ਨੇ ਕਾਂਗਰਸ ਛੱਡ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਸਵੇਰ ਦੇ ਹੀ ਤੁਸੀਂ ਗਿੱਲ ਹਲਕੇ ਨੂੰ ਕਵਰ ਕਰਦੇ ਆ ਰਹੇ ਹੋ। ਸਾਡੇ ਪੱਪੀ ਪਰਾਸਰ ਜੀ ਅੱਜ ਅੱਠਵਾਂ ਪਿੰਡ ਆ। ਤੁਸੀਂ ਆਪ ਹੀ ਦੇਖਦੇ ਹੋ ਵੀ ਕਿੰਨਾ ਭਾਰੀ ਇਕੱਠ ਹੋ ਰਿਹਾ। ਲੋਕ ਆਪਣੇ ਆਪ ਹੀ ਆ ਰਹੇ ਨੇ। ਇਹ ਨਹੀਂ ਹੈਗਾ ਦੂਜੀਆਂ ਪਾਰਟੀਆਂ ਵਾਂਗੂ ਵੀ ਆਓ ਤੁਹਾਨੂੰ ਸ਼ਾਮ ਨੂੰ ਦਾਰੂ ਮਿਲੂ, ਸ਼ਰਾਬ ਮਿਲੂ, ਕੋਈ ਇਹੋ ਜਿਹਾ ਨਹੀਂ।
ਕਿਸੇ ਦਬਾਅ 'ਚ।
ਆਮ ਆਦਮੀ ਪਾਰਟੀ ਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਅਰਵਿੰਦ ਅਰਵਿੰਦ ਕੇਜਰੀਵਾਲ ਸਾਹਿਬ ਦੇ ਕੰਮਾਂ ਨੂੰ ਦੇਖਦੇ ਹੋਏ ਲੋਕ ਅੱਜ ਬਹੁਤ ਖੁਸ਼ੀ ਵਾਲੀ ਗੱਲ ਆ ਵੀ ਸ- ਸਰਪੰਚ ਸਾਹਿਬ ਸਾਰੀ ਪੂਰੀ ਪੰਚਾਇਤ ਲੈ ਕੇ ਤੇ ਪੂਰਾ ਅੱਧਾ ਪਿੰਡ ਇਹਨਾਂ ਨੇ ਅੱਜ ਪਾਰਟੀ ਜੁਆਇਨ ਕੀਤੀ ਆ। ਇਹਨਾਂ ਦਾ ਪੂਰਾ ਮਾਣ ਸਤਿਕਾਰ ਇਸ ਪਾਰਟੀ 'ਚ ਕੀਤਾ ਜਾਊਗਾ। ਮੈਂ ਇਹਨਾਂ ਦੇ ਜਰੀਏ, ਤੁਹਾਡੇ ਜਰੀਏ ਦੱਸਣਾ ਚਾਹੁੰਦਾ, ਬਹੁਤ ਲੋਕ ਨੇ ਜਿਹੜੇ ਆਮ ਆਦਮੀ ਪਾਰਟੀ ਨੂੰ ਜੁਆਇਨ ਕਰਨਾ ਚਾਹੁੰਦੇ ਨੇ। ਲਗਾਤਾਰ ਤੁਸੀਂ ਦਿਨ ਪਰ ਦਿਨ ਦੇਖੋਗੇ ਕਿਵੇਂ ਲੋਕ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਨੇ, ਕਿਉਂਕਿ ਸਰਦਾਰ ਭਗਵੰਤ ਸਿੰਘ ਜੀ ਮਾਨ ਦੋ ਸਾਲ ਹੋ ਗਏ, ਬਾਨਵੇਂ ਅਸੀਂ ਐਮਐਲਏ ਆ। ਜਿਸ ਦਿਨ ਦੀ ਸਰਕਾਰ ਬਣੀ ਆ, ਗਲੀ ਗਲੀ ਦੇ ਵਿੱਚ ਸਭ ਤੋਂ ਜ਼ਿਆਦਾ ਪੁੱਛ ਲਓ, ਸਰਪੰਚ ਸਾਹਿਬ ਮੇਰੇ ਕੋਲੇ ਆਉਂਦੇ ਰਹਿੰਦੇ ਆ, ਕਦੇ ਕਿਸੇ ਗੱਲੋਂ ਜਵਾਬ ਨਹੀਂ ਦਿੱਤਾ ਮਿਲੇ ਦੀ। ਇੱਥੇ ਸਭ ਤੋਂ ਵੱਧ ਜਿਹੜਾ ਵਿਕਾਸ ਆ, ਗਲੀਆਂ ਨਾਲੀਆਂ, ਬਿਜਲੀ, ਟਰਾਂਸਫਾਰਮਰ ਰੱਖਣੇ ਆ, ਸਭ ਤੋਂ ਵੱਧ ਇੱਥੇ ਕੰਮ ਹੋਇਆ। ਮੈਂ ਇਹਨਾਂ ਦਾ ਆਇਆਂ ਨੂੰ ਜੀ ਆਖਾਂ।
ਲੱਗਦਾ ਲੱਗਦਾ ਕਿ ਭਰਵਾਂ ਹੁੰਗਾਰਾ ਮਿਲੂਗਾ ਵੋਟਾਂ ਦੇ ਵਿੱਚ?
ਇੱਕ ਇੱਕ ਤੁਹਾਡੇ ਜਰੀਏ ਮੈਂ ਹੋਰ ਦੱਸਣਾ ਚਾਹੁੰਦਾ, ਕਿਉਂਕਿ ਹਲਕਾ ਪੰਜਾਬ 'ਚ ਸਭ ਤੋਂ ਵੱਡਾ, ਸਵਾ ਤਿੰਨ ਲੱਖ ਵੋਟਰ ਨੇ ਇਹਦੇ ਇੱਥੇ। ਇਸ ਲੋਕ ਗਿੱਲ ਹਲਕੇ ਦੇ ਲੋਕਾਂ ਨੇ ਬਾਨਵੇਂ ਹਜ਼ਾਰ ਦਸ ਨੂੰ ਵੋਟਾਂ ਵੋਟਾਂ ਪਾਈਆਂ ਸੀ। ਮੈਨੂੰ ਪੂਰੀ ਉਮੀਦ ਆ, ਜਿਵੇਂ ਸਾਡੀ ਪੂਰੀ ਟੀਮ ਕੰਮ ਕਰਦੀ ਆ, ਪ੍ਰਭਾਰੀ ਬੈਠੇ ਆ ਸਾਰੇ, ਲਗਾਤਾਰ ਦਿਨੋਂ ਰਾਤ ਜਾਂਦੇ ਆ ਲੋਕਾਂ 'ਚ। ਗਿੱਲ ਹਲਕੇ 'ਚੋਂ ਪੱਪੀ ਜੀ ਨੂੰ ਡੇਢ ਲੱਖ ਦੀ ਲੀਡ ਨਾਲ ਅਸੀਂ ਜਿਤਾਉਣਾ। ਇਹ ਸਾਡੇ ਜਿੰਨੇ ਵਲੰਟੀਅਰ ਨੇ, ਇਹ ਆਪਦੀ ਸਹੁੰ ਪਾਈ ਹੋਈ ਆ ਵੀ ਆਪਾਂ ਇੱਕ ਇੱਕ ਪਰਿਵਾਰ ਨੂੰ ਜਾ ਕੇ ਟੱਚ ਕਰਨਾ, ਇੱਕ ਇੱਕ ਨੂੰ ਜਾ ਕੇ ਕਹਿਣਾ ਵੀ ਪੱਪੀ ਜੀ ਦਿਨੋਂ ਰਾਤ ਮਿਹਨਤ ਕਰਨ ਵਾਲੇ ਨੇ। ਇਹਨਾਂ ਨੇ ਇੱਕ ਮੈਨੂੰ ਹੋਰ ਵੱਡੀ ਗੱਲ ਕਹੀ ਆ ਵੀ ਸੰਗੋਵਾਲ ਬਹੁਤ ਵੱਡਾ ਹਲਕਾ, ਇਹਦੇ 'ਚ ਜਿਹੜੀ ਪਹਿਲੀ ਗ੍ਰਾਂਟ ਮੈਨੂੰ ਮਿਲਣੀ ਆ, ਪੱਚੀ ਕਰੋੜ ਰੁਪਈਆ ਮਿਲਣਾ, ਮੈਂ ਤੇਰੇ ਗਿੱਲ ਹਲਕੇ ਤੇ ਲਾਉਣਾ। ਮੇਰੇ ਇਹਨਾਂ ਨੇ ਬੜਾ ਇਹਨਾਂ ਨੇ ਸਾਥ ਦਿੱਤਾ। ਲੋਕ ਬਹੁਤ ਚਾਅ ਚਾਵਾਂ ਦੇ ਨਾਲ ਅਹ, ਪੱਪੀ ਜੀ ਨੂੰ ਵੋਟਾਂ ਪਾਉਣ।
ਧੰਨਵਾਦ।